ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Sk Saxena ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਮੈਂ ਤੁਹਾਡਾ ਆਪਣਾ Sk Saxena ਦਾ Aaj Tak Aamne Saamne ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰਾ ਨਮਸਕਾਰ। ਦੋਸਤੋ, ਗੱਲ ਅੱਜ ਕਰਾਂਗੇ ਖਾਸ ਜਲੰਧਰ ਸ਼ਹਿਰ ਦੀ ਕਰਾਂਗੇ। ਆਮ ਜਨਤਾ ਦੇ, ਖਾਸ ਤੌਰ ਤੇ ਵੋਟਰਾਂ ਦੇ ਘਰਾਂ 'ਚ ਕਿਸੇ ਤਰੀਕੇ ਨਾਲ ਕੋਈ ਪੈਸੇ ਦੇ ਰਿਹਾ, ਕੋਈ ਸੂਟ ਦੇ ਰਿਹਾ, ਕੋਈ ਸ਼ਰਾਬ ਦੇ ਰਿਹਾ ਜਾਂ ਕਿਸੇ ਪ੍ਰਕਾਰ ਦਾ ਕੋਈ ਰਾਸ਼ਨ ਦੇ ਰਿਹਾ ਹੈ। ਦੋਸਤੋ, ਅਗਰ ਤੁਹਾਡੇ ਵੀ ਘਰ ਵਿੱਚ ਕਿਸੇ ਨਾ ਕਿਸੇ ਪ੍ਰਕਾਰ ਦੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਆਫਰ ਆ ਰਹੀ ਹੈ ਤਾਂ ਆਫਰ ਠੁਕਰਾਣਾ ਨਹੀਂ, ਆਫਰ ਲੈਣੀ ਹੈ, ਕਿਉਂਕਿ ਉਹ ਆਫਰ, ਉਹ ਚੀਜ਼ਾਂ ਉਹ ਤੁਹਾਡੇ ਹੀ ਪੈਸੇ ਦੇ ਘੁੰਮ ਘੁੰਮ ਕੇ ਤੁਹਾਡੇ ਘਰਾਂ ਵਿੱਚ ਆ ਰਹੀਆਂ। ਮਨ ਮਰਜ਼ੀ ਤੁਸੀਂ ਆਪਣੀ ਕਰਨੀ ਆ, ਤੁਸੀਂ ਦੇਖਣਾ ਦੇਸ਼ ਵਾਸਤੇ ਤੁਸੀਂ ਕੀ ਕਰਨਾ ਚਾਹੁੰਦੇ ਹੋ, ਕਿਹੜਾ ਤੁਹਾਨੂੰ ਲੀਡਰ ਬਹੁਤ ਵਧੀਆ ਲੱਗਦਾ, ਕਿਸ ਲੀਡਰ ਨੂੰ ਤੁਸੀਂ ਪਸੰਦ ਕਰਦੇ ਹੋ, ਕਿਹੜਾ ਲੀਡਰ ਕੰਮ ਕਰਕੇ ਆਮ ਜਨਤਾ ਦੀ ਸੇਵਾ ਕਰਨਾ ਚਾਹੁੰਦਾ, ਕਿਹੜਾ ਲੀਡਰ ਤੁਹਾਡੇ ਵਾਰਡਾਂ ਦੀ ਸਫਾਈ ਰੱਖਿਆ ਕਰਨਾ ਚਾਹੁੰਦਾ, ਕਿਸ ਤਰੀਕੇ ਦੇ ਨਾਲ ਤੁਹਾਡੀ ਜਿਹੜੀਆਂ ਮੰਗਾਂ ਨੂੰ ਲੈ ਕੇ ਕਿਹੜਾ ਲੀਡਰ ਚਮਕਾ ਸਕਦਾ, ਤੁਹਾਡੀਆਂ ਮੰਗਾਂ ਪੂਰੀਆਂ ਕਰ ਸਕਦਾ ਹੈ, ਤੁਸੀਂ ਉਸ ਲੀਡਰ ਤੇ ਵਿਸ਼ਵਾਸ ਕਰੋ। ਅਗਰ ਕੋਈ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਆਫਰ ਦਿੰਦਾ ਤਾਂ ਆਫਰ ਤੁਸੀਂ ਐਕਸੈਪਟ ਕਰੋ, ਕਿਉਂਕਿ ਉਹ ਆਫਰਾਂ ਤੁਹਾਡੇ ਹੀ ਪੈਸੇ ਦੀਆਂ ਬਣੀਆਂ, ਤੁਹਾਡੇ ਕੋਲ ਹੀ ਘੁੰਮ ਕੇ ਆ ਰਹੀਆਂ। ਇਸ ਕਰਕੇ ਮਨ ਮਰਜ਼ੀ ਤੁਸੀਂ ਆਪਣੇ ਦਿਲ ਦੀ ਕਰੋ। ਮੈਂ ਤੁਹਾਡਾ ਆਪਣਾ Sk Saxena ਦਿਲ ਤੋਂ ਖਾਸ ਤਸਵੀਰਾਂ ਦੇ ਨਾਲ Aaj Tak Aamne Saamne ਜਲੰਧਰ।